ਜੇ ਮੈਂ ਅਸਤੀਫਾ ਦੇ ਕੇ ਅਕਾਲੀ ਦਲ ਚੋਂ ਕਿਸੇ ਹੋਰ ਪਾਰਟੀ ਚਲਿਆ ਜਾਂਦਾ, ਫਿਰ ਉਹ ਗੱਲ ਤੁਹਾਡੇ ਵਾਲੀ ਇਹ ਠੀਕ ਬੈਠਦੀ ਹੈ। ਸਾਨੂੰ ਤਾਂ ਪਤਾ ਹੀ ਟੀਵੀ ਤੇ ਲੱਗਿਆ ਵੀ ਸਾਨੂੰ ਪਾਰਟੀ ਚੋਂ ਕੱਢਤਾ, ਰੁੱਸੇ ਸੀ ਕਾਹਦੇ ਨਾਲ? ਅਸੀਂ ਤਾਂ ਰੁੱਸੇ ਹੈ ਹੀ ਨਹੀਂ। ਉਹਨੇ ਸਾਰੀਆਂ ਗੱਲਾਂ ਮੰਨ ਲਈਆਂ ਜੋ ਅਕਾਲ ਤਖਤ ਨੇ ਕਿਹਾ, ਉੱਥੇ ਸ਼ਰਤ ਕਿਹਾ ਹਾਂ ਨਹੀਂ ਸੀ ਵੀ ਕੁਛ ਗਏ, ਉਹਦੀਆਂ ਗੱਲਾਂ ਉਹ ਵੀ ਉਹਨੇ ਮੰਨ ਲਈਆਂ। ਜਿਵੇਂ ਬਾਈਬਲ ਨਾਲ ਉਹਦਾ ਕੋਈ ਤਾਲੁਕ ਹੀ ਨਹੀਂ ਸੀ, ਬੇਅਦਬੀ ਨਾਲ ਉਹਦਾ ਕੋਈ ਤਾਲੁਕ ਹੀ ਨਹੀਂ ਸੀ, ਮਾਫੀ ਵਾਲੇ ਨਾਲ ਉਹਦਾ ਤਾਲੁਕ ਸੀਗਾ। ਚਲੋ ਫਿਰ ਵੀ ਉਹਨੇ ਸਾਰੀਆਂ ਗੱਲਾਂ ਆਪਦੀ ਝੋਲੀ 'ਚ ਪਾ ਲਈਆਂ। ਇੱਕ ਭਰਤੀ ਕਮੇਟੀ ਬਣਾਤੀ ਕਿ ਕਿ ਆਹ ਸੱਤ ਮੈਂਬਰੀ ਕਮੇਟੀ ਹੈ, ਭਰਤੀ ਕਰਾਊਗੀ ਅਕਾਲੀ ਦਲ ਦੀ, ਪ੍ਰਧਾਨ ਅਸਤੀਫਾ ਦੇਵੇ ਤੇ ਨਵੀਂ ਭਰਤੀ ਨਾਲ ਜਿਹਨੂੰ ਡੈਲੀਗੇਟ ਚੁਣਨਾ ਚਾਹਣਗੇ ਚੁਣ ਲੈਣ। ਇੱਕ ਗੱਲ ਤਾਂ ਜ਼ਰੂਰ ਹੈ ਕਿ ਮਦਈ ਤਾਂ ਪੰਜਾਬ ਦਾ ਅਕਾਲੀ ਦਲ ਹੀ ਹੈ, ਭਾਵੇਂ ਕਿਸੇ ਨੂੰ ਕੋਈ ਗੱਲ ਚੰਗੀ ਲੱਗੇ ਭਾਵੇਂ ਨਾ ਲੱਗੇ, ਮਦਈ ਤਾਂ ਹਮੇਸ਼ਾ ਅਕਾਲੀ ਦਲ ਹੈ। ਜਿਹੜੀਆਂ ਸੈਂਟਰ ਦੀਆਂ ਪਾਰਟੀਆਂ ਉਹਨਾਂ ਨੂੰ ਸੈਂਟਰ ਦੀ ਮਰਜ਼ੀ ਨਾਲ ਚੱਲਣਾ ਪੈਂਦਾ ਹੈ। ਵੱਡੀ ਗਲਤਫਹਿਮੀ ਹੈਗੀ, ਮੈਂ ਰੁੱਸਿਆ ਨਹੀਂ ਹੈਗਾ, ਸਾਨੂੰ ਤਾਂ ਅਕਾਲੀ ਦਲ ਚੋਂ ਕੱਢਤਾ ਸੀ। ਅਸੀਂ ਤਾਂ ਆਪ ਜਿੱਦਾਂ ਅਸਤੀਫਾ ਦਿੰਦੇ ਨਾ, ਰੁੱਸੇ ਤਾਂ ਤਾਂ ਹੁੰਦੇ। ਜੇ ਮੈਂ ਅਸਤੀਫਾ ਦੇ ਕੇ ਅਕਾਲੀ ਦਲ ਚੋਂ ਕਿਸੇ ਹੋਰ ਪਾਰਟੀ ਚਲਿਆ ਜਾਂਦਾ, ਫਿਰ ਉਹ ਗੱਲ ਤੁਹਾਡੇ ਵਾਲੀ ਇਹ ਠੀਕ ਬੈਠਦੀ ਹੈ। ਸਾਨੂੰ ਤਾਂ ਪਤਾ ਹੀ ਟੀਵੀ ਤੇ ਲੱਗਿਆ ਵੀ ਸਾਨੂੰ ਪਾਰਟੀ ਚੋਂ ਕੱਢਤਾ, ਰੁੱਸੇ ਸੀ ਕਾਹਦੇ ਨਾਲ? ਅਸੀਂ ਤਾਂ ਰੁੱਸੇ ਹੈ ਹੀ ਨਹੀਂ। ਉਹ ਤਾਂ ਅਸੀਂ ਤਾਂ ਸ਼ਰਤਾਂ ਦੀ ਗੱਲ ਕਰੀ ਨਾ, ਜੇ ਅਸੀਂ ਰੁੱਸ ਕੇ ਗਏ ਹੋਗੇ ਵੀ ਆਹ ਗੱਲਾਂ ਤੁਸੀਂ ਸਾਡੀਆਂ ਮੰਨਦੇ ਨਹੀਂ, ਅਸੀਂ ਤਾਂ ਹੁਣ ਚੱਲੇ ਹਾਂ। ਇਹ ਤਾਂ ਗੱਲ ਹੋਈ ਨਹੀਂ ਕਦੇ ਪਾਰਟੀ 'ਚ, ਇਹੋ ਜਿਹੀ ਗੱਲ ਤਾਂ ਕਦੇ ਆਈ ਨਹੀਂ ਪਾਰਟੀ।
ਨਹੀਂ ਸਰ, ਮੰਨ ਲਓ ਐਂ ਕਹ ਲਓ ਵੀ ਤੁਹਾਨੂੰ ਪਾਰਟੀ ਨੇ ਕੱਢਤਾ, ਹਨਾ ਜੀ?
ਹਾਂ, ਕੱਢ ਕੱਢਿਆ ਨਹੀਂ, ਕਿਹਾ ਨਹੀਂ, ਕੱਢਤਾ।
ਹਾਂਜੀ, ਕੱਢਤਾ ਵੀ ਤੁਹਾਨੂੰ ਕੱਢਤਾ, ਕੋਈ ਨੋਟਿਸ ਨਹੀਂ ਭੇਜਿਆ, ਕੋਈ ਕੁਛ ਨਹੀਂ ਕਰਿਆ, ਬਿਨਾਂ ਪੱਖ ਨਹੀਂ ਸੁਣਿਆ।
ਹਾਂ ਹਾਂ, ਕੁਛ ਨਹੀਂ, ਹਾਂ, ਬਿਨਾਂ ਨੋਟਿਸ ਦਿੱਤੇ ਤੋਂ, ਬਿਨਾਂ ਸਾਨੂੰ ਸੁਣੇ ਤੋਂ ਕੱਢਤਾ, ਬਾਅਦ ਚ ਵੀ ਨਹੀਂ ਸੁਣਿਆ ਸਾਨੂੰ।
ਹਾਂਜੀ। ਤੇ ਵੀ ਫਿਰ ਹੁਣ ਮੰਨ ਲਓ ਕਿ ਜਿਹੜੀਆਂ ਸਾਰੀਆਂ ਗੱਲਾਂ ਬਾਤਾਂ ਬੈਕਗ੍ਰਾਉਂਡ ਸਾਰੀਆਂ ਉਹ ਉਵੇਂ ਨੇ ਹੁਣ ਵੀ ਵੀ ਹੁਣ ਕਿਹੜੀ ਗੱਲ ਨੇ ਤੁਹਾਨੂੰ ਮਜਬੂਰ ਕਰਤਾ ਵੀ ਇੱਧਰ ਜਾਈ?
ਨਹੀਂ, ਬੈਕਗ੍ਰਾਉਂਡ ਹੋਰ ਤਾਂ ਕੋਈ ਗੱਲ ਆਪਾਂ ਤੇ ਕੀ, ਦੂਜਿਆਂ ਦਾ ਤਾਂ ਮੈਨੂੰ ਪਤਾ ਨਹੀਂ, ਦੂਜਿਆਂ ਨੂੰ ਤਾਂ ਦੂਜਿਆਂ ਦਾ ਹੀ ਜਵਾਬ ਦੇਣਾ।
ਹਾਂਜੀ।
ਮੈਂ ਤਾਂ ਕੋਈ ਬੈਕਗ੍ਰਾਉਂਡ ਵਾਲੀ ਇਸ ਗੱਲ ਕੀਤੀ ਨਹੀਂ। ਇੱਕ ਗੱਲ ਅਸੀਂ ਪਹਿਲਾਂ ਵੀ ਕੀਤੀ ਸੀ, ਕੋਈ ਲੁਕੋ ਨਹੀਂ ਹੈਗਾ, ਹੁਣ ਵੀ ਮੈਂ ਕਹਿਣਾ, ਅਸੀਂ ਦੋ ਹਜ਼ਾਰ ਬਾਈ ਚ ਕੀਤੀ ਸੀ, ਇਹ ਤਾਂ ਬਾਅਦ ਚ ਆਇਆ ਨਾ ਹੁਣ ਸੁਧਾਰ ਲਹਿਰ ਤਾਂ। ਅਸੀਂ ਦੋ ਹਜ਼ਾਰ ਬਾਈ ਚ ਵੀ ਅੱਠ ਦਸ ਬੰਦਿਆਂ ਨੇ ਬਾਦਲ ਸਾਹਿਬ ਦੀ ਵੱਡਿਆਂ ਦੀ ਹਾਜ਼ਰੀ 'ਚ ਕਿਹਾ ਸੀਗਾ ਵੀ ਜੀ ਕੇਰਾਂ ਸੁਖਬੀਰ ਥੋੜ੍ਹਾ ਜਿਹਾ ਪਿੱਛੇ ਹਟ ਕੇ ਕੋਈ ਆਪਦਾ ਪ੍ਰਧਾਨ ਬਣਾ ਲਏ ਪਾਰਟੀ ਦਾ, ਜਿਹਨੂੰ ਮਰਜ਼ੀ ਬਣਾ ਲਏ, ਛੇ ਕੁ ਮਹੀਨੇ ਸਾਲ ਪਿੱਛੇ ਹਟ ਜੇ, ਫਿਰ ਫਿਰ ਆਉਣਾ ਤਾਂ ਇਹਨੇ ਹੀ ਹੈ, ਚੱਲਣਾ ਤਾਂ ਇਹਦੇ ਨਾਲ ਹੀ ਹੈ ਕੰਮ। ਤੇ ਅਸੀਂ ਤਾਂ ਉਦੋਂ ਵੀ ਕਹਿਤਾ ਸੀਗਾ, ਫਿਰ ਕੀ, ਸਾਨੂੰ ਉਦੋਂ ਤਾਂ ਪਾਰਟੀ ਚੋਂ ਕੱਢਿਆ ਨਹੀਂ ਕਿਸੇ ਨੇ, ਉਦੋਂ ਵੀ ਕਹਿਤਾ ਸੀ ਅਸੀਂ ਤਾਂ ਬਾਲ ਵੱਡਿਆਂ ਸਵਾਲ ਸਾਹਿਬ ਦੇ ਮੂੰਹ ਤੇ ਕਿਹਾ।
ਜੀ ਸਰ, ਹੁਣ
ਨਹੀਂ, ਹੋਰ ਤਾਂ ਮੈਂ ਮੰਗ ਨਹੀਂ ਕੀਤੀ ਕੋਈ, ਮੇਰੀ ਕੀਤੀ ਹੈ ਤਾਂ ਦੱਸ ਦਿਓ। ਇੱਕੋ ਹੀ ਗੱਲ ਆਉਂਦੀ ਹੈ ਨਾ ਵੀ ਅਸਤੀਫਾ ਮੰਗਿਆ ਤੁਸੀਂ, ਹੋਰ ਤਾਂ ਕੋਈ ਨਹੀਂ ਆਉਂਦਾ। ਉਹ ਤਾਂ ਅਸੀਂ ਬਾਈ ਚ ਹੀ ਮੰਗ ਰਹੇ ਸੀ।
ਜੀ ਸਰ, ਵੀ ਸੁਖਬੀਰ ਬਾਦਲ ਤਾਂ ਹੁਣ ਫਿਰ ਉਹ ਸੁਖਬੀਰ ਬਾਦਲ ਤਾਂ
ਤੇ ਮੈਂ ਕਦੋਂ ਕਿਹਾ ਮੈਂ ਸੁਖਬੀਰ ਨੂੰ ਮਾੜਾ ਤੇ ਕਦੇ ਨਹੀਂ ਕਿਹਾ, ਮੈਂ ਕਿਹਾ ਹੀ ਨਹੀਂ ਮਾੜਾ ਕਦੇ।
ਨਹੀਂ ਜੀ, ਵੀ ਉਹ ਵੀ ਹੁਣ ਹੁਣ ਵੀ ਉਹੀ ਪ੍ਰਧਾਨ ਨੇ।
ਨਹੀਂ, ਉਹ ਉਸ ਤੋਂ ਬਾਅਦ ਚਲੋ ਗੱਲ ਅਕਾਲ ਤਖਤ ਤੇ ਚਲੀ ਗਈ, ਚਲੀ ਗਈ ਨਾ, ਕਿਵੇਂ ਵੀ ਗਈ ਚਲੀ ਗਈ।
ਹਾਂਜੀ
ਅਕਾਲ ਤਖਤ ਨੇ ਸੱਦ ਲਿਆ, ਉਹਨੇ ਸਾਰੀਆਂ ਗੱਲਾਂ ਮੰਨ ਲਈਆਂ ਜੋ ਅਕਾਲ ਤਖਤ ਨੇ ਕਿਹਾ, ਉੱਥੇ ਸ਼ਰਤ ਕਿਹਾ ਹਾਂ ਨਹੀਂ ਸੀ ਵੀ ਕੁਛ ਗਏ, ਉਹਦੀਆਂ ਗੱਲਾਂ ਉਹ ਵੀ ਉਹਨੇ ਮੰਨ ਲਈਆਂ। ਜਿਵੇਂ ਬਾਈਬਲ ਨਾਲ ਉਹਦਾ ਕੋਈ ਤਾਲੁਕ ਹੀ ਨਹੀਂ ਸੀ, ਬੇਅਦਬੀ ਨਾਲ ਉਹਦਾ ਕੋਈ ਤਾਲੁਕ ਹੀ ਨਹੀਂ ਸੀ, ਮਾਫੀ ਵਾਲੇ ਨਾਲ ਉਹਦਾ ਤਾਲੁਕ ਸੀਗਾ।
ਚਲੋ ਫਿਰ ਵੀ ਉਹਨੇ ਸਾਰੀਆਂ ਗੱਲਾਂ ਆਪਦੀ ਝੋਲੀ 'ਚ ਪਾ ਲਈਆਂ ਉੱਥੇ ਖੜ ਕੇ ਵੀ ਜੋ ਹੋਇਆ ਮੈਂ ਆਪਦੀ ਝੋਲੀ ਪਾਉਣਾ। ਪਾ ਕੇ ਉਹਨਾਂ ਨੇ ਸਜ਼ਾ ਲਾਤੀ ਧਾਰਮਿਕ ਜੋ ਲੱਗਦੀ ਹੁੰਦੀ ਹੈ, ਜੋ ਅਕਾਲ ਤਖਤ ਨੂੰ ਠੀਕ ਲੱਗਿਆ, ਆਪਾਂ ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰਨਾ, ਉਹਨਾਂ ਨੇ ਲਾਤੀ ਸਜ਼ਾ। ਉਸ ਤੋਂ ਬਾਅਦ ਇੱਕ ਭਰਤੀ ਕਮੇਟੀ ਬਣਾਤੀ ਕਿ ਕਿ ਆਹ ਸੱਤ ਮੈਂਬਰੀ ਕਮੇਟੀ ਹੈ, ਭਰਤੀ ਕਰਾਊਗੀ ਅਕਾਲੀ ਦਲ ਦੀ, ਪ੍ਰਧਾਨ ਅਸਤੀਫਾ ਦੇਵੇ ਤੇ ਨਵੀਂ ਭਰਤੀ ਨਾਲ ਜਿਹਨੂੰ ਡੈਲੀਗੇਟ ਚੁਣਨਾ ਚਾਹਣਗੇ ਚੁਣ ਲੈਣਗੇ। ਚਲੋ ਉਹਨੇ ਅਸਤੀਫਾ ਵੀ ਦੇਤਾ, ਭਾਵੇਂ ਥੋੜੇ ਚਿਰ ਵਾਸਤੇ ਦਿੱਤਾ, ਬਾਹਲੇ ਚਿਰ ਵਾਸਤੇ ਦੇ ਤਾਂ ਦਿੱਤਾ ਹੀ, ਅਸਤੀਫਾ ਦੇਤਾ। ਮੁੜ ਕੇ ਉਹਨਾਂ ਨੇ ਆਪਦੇ ਡੈਲੀਗੇਟ ਭਰਤੀ ਕਰਕੇ ਨਵੀਂ ਚੋਣ ਕਰ ਲਈ, ਚੋਣ ਕਰਕੇ ਪ੍ਰਧਾਨ ਬਣ ਗਏ ਅਕਾਲੀ ਦਲ ਦੇ। ਫਿਰ ਉਹ ਵੀ ਚੋਣ ਕੀਤੀ।
ਮਲੂਕਾ ਸਾਹਿਬ, ਜਿਵੇਂ ਅਹ, ਸ਼੍ਰੋਮਣੀ ਅਕਾਲੀ ਦਲ ਹੈ, ਪੰਜਾਬ ਦੀ ਖੇਤਰੀ ਪਾਰਟੀ ਹੈ, ਪਿਛਲੀਆਂ ਵਿਧਾਨ ਸਭਾ ਦੇ ਵਿੱਚ ਬਹੁਤ ਬੁਰੀ ਤਰੀਕੇ ਨਾਲ ਜਿਹੜੀ ਲੋਕਾਂ ਨੇ ਨਕਾਰਿਆ, ਪਰ ਲੋਕਾਂ ਦੇ ਮਨ ਦੇ ਵਿੱਚ ਪਿਛਲੇ ਤਿੰਨ ਸਾਲਾਂ ਤੋਂ ਇੱਕ ਹੀ ਚੀਜ਼ ਵੀ ਉੱਠਦੀ ਹੈ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਉਹ ਖਤਮ ਨਹੀਂ ਹੋਣਾ ਚਾਹੀਦਾ। ਕਦੇ ਨਾ ਕਦੇ ਹੁਣ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਵੀ ਆਉਂਦਾ ਵੀ ਅਕਾਲੀ ਦਲ ਉੱਪਰ ਉੱਠੇ।
ਦੇਖੋ, ਆਪਣੇ ਮਤਭੇਦ ਭਾਵੇਂ ਕੋਈ ਵੀ ਹੋਣ ਸਿਧਾਣਾ ਸਾਹਿਬ, ਇੱਕ ਗੱਲ ਤਾਂ ਜ਼ਰੂਰ ਹੈ ਕਿ ਮਦਈ ਤਾਂ ਪੰਜਾਬ ਦਾ ਅਕਾਲੀ ਦਲ ਹੀ ਹੈ, ਭਾਵੇਂ ਕਿਸੇ ਨੂੰ ਕੋਈ ਗੱਲ ਚੰਗੀ ਲੱਗੇ ਭਾਵੇਂ ਨਾ ਲੱਗੇ, ਮਦਈ ਤਾਂ ਹਮੇਸ਼ਾ ਅਕਾਲੀ ਦਲ ਹੈ। ਜਿਹੜੀਆਂ ਸੈਂਟਰ ਦੀਆਂ ਪਾਰਟੀਆਂ, ਉਹਨਾਂ ਨੂੰ ਸੈਂਟਰ ਦੀ ਮਰਜ਼ੀ ਨਾਲ ਚੱਲਣਾ ਪੈਂਦਾ। ਜੋ ਸੈਂਟਰ ਦਾ ਹੁਕਮ ਆ ਗਿਆ, ਜੈਸ ਨੋ। ਉਹਨਾਂ ਨੇ ਜਿਵੇਂ ਹੁਣ ਕਈ ਵਾਰੀ ਸਮਝੌਤੇ ਬਾਰੇ ਕਹਿ ਦਿੰਦੇ ਆ, ਮੈਂ ਕਿਹਾ ਵੀ ਸਮਝੌਤਾ ਤਾਂ ਜੋ ਸੈਂਟਰ ਵਾਲਿਆਂ ਨੇ ਕਹਿਤਾ ਉਹਦੀ ਥੱਲੇ ਵਾਲਿਆਂ ਨੇ ਮਿੰਟ 'ਚ ਮੰਨ ਲੈਣਾ, ਐਵੇਂ ਗੱਲਾਂ ਬਾਤਾਂ ਕਰਦੇ ਆ, ਨਾ ਇਹਨਾਂ ਨੂੰ ਕਿਸੇ ਨੇ ਪੁੱਛਣਾ ਨਾ ਦੱਸਣਾ, ਜੋ ਉਹਨਾਂ ਦਾ ਫੈਸਲਾ ਹੋ ਗਿਆ ਉਹ ਹੋ ਜਾਣਾ। ਚਾਹੇ ਕਾਂਗਰਸ ਪਾਰਟੀ ਦਾ ਹੁਕਮ ਆਵੇ ਉਹ ਮੰਨ ਲੈਂਦੇ ਆ, ਆਪ ਵਾਲਿਆਂ ਦਾ ਆਵੇ ਉਹ ਮੰਨ ਲੈਂਦੇ ਆ, ਕਾਂਗਰਸ ਦਾ ਆਵੇ ਉਹ ਮੰਨ ਲੈਂਦੇ ਆ, ਬੀਜੇਪੀ ਦਾ ਆਵੇ ਉਹ ਮੰਨ ਲੈਂਦੀ ਆ। ਸੋ ਇਹ ਪੰਜਾਬ ਦੇ ਵਾਸਤੇ ਅਕਾਲੀ ਦਲ ਦਾ ਜਿਉਂਦਾ ਰਹਿਣਾ ਬਿਲਕੁਲ ਬਹੁਤ ਜ਼ਰੂਰੀ ਹੈ। ਪੰਜਾਬ ਸਰਹੱਦੀ ਸਟੇਟ ਹੈ, ਬਾਰਡਰ ਦੀ ਸਟੇਟ ਹੈ, ਇੱਥੇ ਅਕਾਲੀ ਦਲ ਨੂੰ ਤਕੜਾ ਹੋਣਾ ਬਹੁਤ ਜ਼ਰੂਰੀ ਹੈ। ਤੇ ਆਪਣੇ ਪੰਜਾਬੀਆਂ ਦੀਆਂ ਕੁਰਬਾਨੀਆਂ ਵੀ ਬਹੁਤ ਹੈ, ਦੇਸ਼ ਦੇ ਵਾਸਤੇ ਵੀ ਬਹੁਤ, ਹਰ ਖੇਤਰ ਦੇ ਵਿੱਚ ਹੀ ਕੁਰਬਾਨੀਆਂ ਨੇ। ਸੋ ਹੁਣ ਤਾਂ ਸਾਰੀਆਂ ਪਾਰਟੀਆਂ ਤੇ ਕਾਂਗਰਸੀਆਂ ਨਾਲ ਤੁਸੀਂ ਗੱਲ ਕਰੋ, ਉਹ ਵੀ ਕਹਿੰਦੇ ਅਕਾਲੀ ਦਲ ਤਕੜਾ ਹੋਣਾ ਚਾਹੀਦਾ। ਜਾਖੜ ਸਾਹਿਬ ਨੇ ਵੀ ਬੋਲਤਾ ਉੱਤੇ ਵੀ ਅਕਾਲੀ ਦਲ ਨੂੰ ਤਕੜਾ ਹੋਣਾ ਚਾਹੀਦਾ, ਇਹ ਗੱਲ ਸੱਚ ਹੈ। ਤੇ ਹੁਣ ਲੋਕਾਂ ਦੀ ਜ਼ਿਹਨ 'ਚ ਵੀ ਆ ਗਈ ਵੀ ਯਾਰ ਗਲਤੀ ਕਰ ਬੈਠੇ ਪਿੱਛੇ, ਐਵੇਂ ਜਜ਼ਬਾਤ ਜਿਹੇ 'ਚ ਆ ਕੇ ਵੋਟਾਂ ਪਾ ਬੈਠੇ, ਰਿਜ਼ਲਟ ਕੋਈ ਨਿਕਲਿਆ ਨਹੀਂ, ਮਾੜਾ ਹੀ ਰਿਜ਼ਲਟ ਨਿਕਲਿਆ ਉਹਦਾ, ਕੋਈ ਚੰਗਾ ਤਾਂ ਨਿਕਲਿਆ ਨਹੀਂ, ਕਿਉਂਕਿ ਕੋਈ ਇੱਕ ਚੀਜ਼ ਕੋਈ ਇਹੋ ਜਿਹੀ ਗੱਲ ਤਾਂ ਹੈ ਹੀ ਨਹੀਂ ਜਿਹੜੀ ਕੋਈ ਕੀਤੀ ਹੋਵੇ ਜਾਂ ਦੱਸੀ ਜਾ ਸਕਦੀ ਹੋਵੇ। ਸੋ ਹੁਣ ਲੋਕਾਂ ਦਾ ਝੁਕਾਅ ਹੈ ਅਕਾਲੀ ਦਲ ਵੱਲ। ਇੱਕੋ ਹੀ ਪ੍ਰੋਬਲਮ ਆ ਰਹੀ ਹੈ ਵੀ ਅਕਾਲੀ ਦਲ ਵਾਲੇ ਇਕੱਠੇ ਹੋ ਜਾਣ, ਲੜਾਈ ਝਗੜੇ ਬੰਦ ਕਰਨ, ਇਕੱਠੇ ਹੋ ਕੇ ਸਾਰੇ ਇੱਕ ਪਲੇਟਫਾਰਮ ਤੇ ਆ ਜਾਣ। ਲੋਕੀ ਹੁਣ ਅਕਾਲੀ ਦਲ ਨੂੰ ਸੱਤਾ ਦੇਣ ਨੂੰ ਤਿਆਰ ਹੈ। ਸੱਚ ਇਹ ਵੀ ਹੈ, ਮੇਰਾ ਫੈਸਲਾ ਨਹੀਂ, ਨਾ ਪਾਰਟੀ ਦਾ ਫੈਸਲਾ, ਹਾਲੇ ਪਤਾ ਨਹੀਂ ਕੀ ਹੋਣਾ ਨਹੀਂ ਹੋਣਾ, ਮੈਂ ਨਹੀਂ ਕਹਿ ਸਕਦਾ, ਪਰ ਜਿੱਥੇ ਵੀ ਕਿਤੇ ਅਸੀਂ ਗੱਲ ਕਰਦੇ ਹਾਂ, ਚਾਹੇ ਸ਼ਹਿਰ ਦੇ ਵਪਾਰੀਆਂ ਨਾਲ ਕਰਦੇ ਹਾਂ, ਚਾਹੇ ਪਿੰਡਾਂ ਵਾਲਿਆਂ ਨਾਲ ਕਰਦੇ ਹਾਂ, ਚਾਹੇ ਮੁਲਾਜ਼ਮਾਂ ਨਾਲ ਵੀ ਕਰਦੇ ਹਾਂ, ਉਹ ਵੀ ਆਵੇ ਯਾਰ ਬੀਜੇਪੀ ਤੇ ਅਕਾਲੀ ਦਲ ਇਕੱਠੇ ਹੋ ਜਾਓ, ਤੁਸੀਂ ਜਿੱਤੇ ਹੀ ਪਏ ਆ। ਹਾਂ, ਆ ਪਿੰਡਾਂ ਵਾਲੇ ਲੋਕ ਵੀ ਕਹਿਣ ਲੱਗ ਗਏ, ਈਵਨ ਕਿਸਾਨ ਵੀ, ਉਹ ਵੀ ਯਾਰ ਇਕੱਠੇ ਜੇ ਹੋ ਜਾਓ, ਤੁਸੀਂ ਤਾਂ ਜਿੱਤੇ ਹੀ ਪਏ ਆ। ਇਹ ਗੱਲ ਚੱਲ ਪਈ ਲੋਕਾਂ 'ਚ। ਤੇ ਜੇ ਲੋਕ ਚਾਹੁੰਦੇ ਆ ਫਿਰ ਫੈਸਲਾ ਤਾਂ ਉਹੀ ਹੋਏਗਾ ਨਾ ਜਿਹੜੇ ਲੋਕ ਚਾਹੁੰਦੇ ਆ। ਤੇ ਜਿਹੜੀ ਗੱਲ ਲੋਕ ਚਾਹੁੰਦੇ ਆ ਉਹ ਪਾਰਟੀਆਂ ਨੂੰ ਵੀ ਮੰਨ ਲੈਣੀ ਚਾਹੀਦੀ ਹੈ। ਜਿਹੜੀ ਗੱਲ ਲੋਕੀ ਚਾਹੁੰਦੇ ਆ ਉਹ ਪਾਰਟੀਆਂ ਨੂੰ ਵੀ ਆਪਦੇ ਕੋਈ ਨਿੱਕੇ ਮਿੱਤੇ ਮਤਭੇਦਾਂ ਨੂੰ ਭੁਲਾ ਕੇ ਮੰਨ ਲੈਣੀ ਚਾਹੀਦੀ।
ਪਿਛਲੇ ਦਿਨਾਂ 'ਚ ਮਲੂਕਾ ਸਾਹਿਬ, ਤੁਹਾਡੇ ਸਮੇਤ ਹੋਰ ਵੀ ਜਿਹੜੇ ਅਕਾਲੀ ਲੀਡਰ ਹੈ ਜਾਂ ਜਿਨ੍ਹਾਂ ਦਾ ਮਨ ਮੁਟਾਵ ਹੋਇਆ ਜਾਂ ਕਿਸੇ ਕਾਰਨ ਦੂਰੀਆਂ ਬਣਾਈ।